ਉਰੇ ਉਰੇ ਵੀ ਇੰਨਾ ਪਾਣੀ ਖੜਾ ਲੈ, ਹੱਦ ਹੋ ਗਈ। ਇੱਥੇ ਬਹੁਤ ਪਾਣੀ ਖੜਦਾ ਹੋਣਾ ਸੜਕ ਤੇ, ਆਪਣੇ ਇੱਧਰ ਨਹੀਂ ਹੈਗਾ ਜਮਾਂ ਵੀ।
ਤਾਂ ਦੇਖ ਪੂਰੇ ਰੰਗ ਦਾ।
ਕਿੰਨਾ ਸੋਹਣਾ ਹੈ। ਆਹ ਸਬਜ਼ੀਆਂ ਵਾਲਾ, ਆਪਣਾ ਸਬਜ਼ੀ ਵਾਲਾ ਖੜਾ, ਉਹਦੇ ਕੋਲ ਹੋਊਗਾ।
ਆਹੋ, ਫਿਰ ਸਬਜ਼ੀਆਂ ਆਪਣੀ ਹੁਣ ਕਮਿਟਮੈਂਟ ਹੋ ਗਈ ਨਾ ਵੀ ਲੈਣੀਆਂ ਨਹੀਂ।
ਚਲ ਠੀਕ।
ਹੁਣ ਸਿੱਧਾ ਹਸਨਪੁਰੇ ਜਾਣਾ।
ਹਰਮਨ ਨੂੰ ਲੈ ਕੇ ਆਉਣਾ। ਇਹਨਾਂ ਨੇ ਚੰਡੋਕ ਵਾਲਿਆਂ ਨੇ ਇੱਥੇ ਆਹ ਵੀ ਕਰ ਲਿਆ।
ਤੇ
ਫਰਨੀਚਰ ਵਾਲੇ ਦੀ ਜਿਹੜੇ। ਹੁਣ ਬੋਲੋ ਨਾ।
ਚ ਮਾਰਨਾ ਗੱਡੀ।
ਤੁਹਾਡੇ ਵਰਗਾ ਹੀ ਆ ਭਾਈ।
ਭਾਈ ਕਿੱਥੇ? ਭਾਈ ਤੋਂ ਕਾਪੀ ਲੈਣੀ ਆ ਮੋਟਰਸਾਈਕਲ ਦੀ।
ਭਾਈ ਤਾਂ ਹੌਲਾ ਜਿਹਾ ਹੀ ਆ। ਵਲੌਗ ਬਣ ਰਿਹਾ ਹੈ। ਵਿੱਚ ਬੀਪ ਲਾ ਦਾਂਗੇ, ਗਾਲਾਂ ਕੱਢਦੇ। ਜਾਂ ਕੁਝ ਬੋਲਣਾ ਹੀ ਨਹੀਂ ਹੈਗਾ।
ਹੁਣ ਯਾਰ ਲੈ, ਸੜਕ ਤੇ ਤਾਂ ਗਾਲਾਂ ਕੱਢਣੀਆਂ ਹੀ ਨੇ ਹੁਣ।
ਇੱਕ ਵੀ ਉਹ ਨਹੀਂ ਹੈ ਵੀ, ਇਹ ਬੀਪ ਲਾ ਦਾਂਗੇ ਬਸ।
ਉਹ ਕੁੱਤੇ ਨੂੰ ਖਰਚ ਲੱਗ ਗਈ ਓਏ।
ਜਿਹੜੇ ਵਿਚਾਰ ਪਹਿਲਾਂ ਦੇ ਰਹੇ ਸੀ ਉਹ ਦੱਸੋ ਨਾ। ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ?
ਨਾਲੇ ਕਿ ਉੱਥੇ ਜਾ ਕੇ ਫਾਲਤੂ ਕੁਛ ਨਹੀਂ ਚੱਕਣਾ, ਕੱਲੇ ਮੈਂ ਕੁਲਚਾ ਬੰਨ ਚੱਕ ਕੇ ਲਿਆਉਂਗਾ, ਤੂੰ ਗੱਡੀ 'ਚ ਬੈਠ।
ਨਾ, ਮੈਂ ਜਾਊਂਗੀ ਨਾਲ, ਉਹ ਭਾਰੀ ਹੁੰਦਾ।
ਨਹੀਂ, ਉਹ ਤਾਂ ਹੈ ਨਹੀਂ ਬੇਕਰੀ ਉਰੇ ਫਿਰ।
ਨਹੀਂ, ਉਹ ਭਾਰੀ ਨੇ, ਤੁਹਾਡੇ ਕੱਲਿਆਂ ਦੇ ਚੱਕ ਨਹੀਂ ਹੋਣੇ ਹੈਗੇ, ਮੈਂ ਨਾਲ ਚੁਕਾ ਕੇ ਲਿਆਉਂਗੀ ਤੁਹਾਡੇ। ਸਹੀ ਗੱਲ ਹੈ, ਬਹੁਤ ਭਾਰੀ ਹੁੰਦੇ ਨੇ ਉਹ। ਮੀਂਹ ਰੋਜ਼ ਹੀ ਆ ਜਾਂਦਾ ਨਾ।
ਨਹੀਂ ਤੁਰਦੀ, ਦੂਏ ਨੂੰ ਤਾਂ ਕੱਢ ਲੈਣ ਦੇ।
ਬਹੁਤ ਟੋਏ ਨੇ ਉਰੇ ਤਾਂ।
ਆ ਜਾ, ਭਜਾ ਲਾ ਫਿਰ।
ਕਿਹੋ ਜਿਹਾ ਬਲੌਗ ਆ ਇਹ, ਸਾਰਾ ਹਿੱਲੂਗਾ।
ਪਾਈਨਐਪਲ ਵਨੀਲਾ। 250 ਦਾ। 250 ਦਾ, 300 ਦਾ।
ਬਈ ਪਰਚੀ ਆਪਣੀ।
ਨਹੀਂ ਨਾ ਦਿਖਦੇ ਸ਼ੀਸ਼ੇ 'ਚ।
ਉਹ ਉਹਦੇ ਜਾਲੀ ਦੇ ਕਿਵੇਂ ਲਮਕ ਰਹੇ ਨੇ। ਆਹ ਦੇਖੋ, ਉਹਦੇ ਵਿੱਚ ਬੱਚਾ ਲਈ ਬੈਠੀ।
ਛੋਟਾ ਜਿਹਾ। ਹਾਂ, ਕਿੰਨਾ ਸੋਹਣਾ ਜਵਾਕ ਆ। ਸ਼ੀਸ਼ਾ ਖੋਲ ਕੇ ਜ਼ਿਆਦਾ ਦਿਖਣਗੇ। ਉਹ ਭੱਜੇ ਜਾ ਰਹੇ ਨੇ, ਇਹ ਲਾਲ ਹੋਇਆ। ਥੱਪੜ ਮਾਰ ਦਿੰਦੇ ਨੇ ਨਾ। ਉਹ ਭੱਜ ਗਏ, ਕਿੰਨੇ ਫਿਰਦੇ ਨੇ।
ਇਹ ਘਰ ਇਹਦੇ ਅੰਦਰ ਵੀ।
ਜ਼ੂ ਆ? ਸਾਨੂੰ ਤਾਂ ਕਦੇ ਨੀ ਦਿਖਾ ਕੇ ਲੈ।
ਨੂੰ ਰੈਸਪੀ ਗ੍ਰੀਨ ਸੌਸ ਪੈਂਦੀ।
ਦੱਸੋ ਮੈਂ ਤੁਹਾਡਾ ਬਲੌਗ ਕਿਵੇਂ ਪਾਵਾਂ ਇਹ? ਇੱਕ ਵੀ ਤੁਸੀਂ ਗੱਲ ਗਾਲ ਕੱਢੇ ਬਿਨਾਂ ਨਹੀਂ। ਹੁਣ ਫਿਰ ਕਹੋਗੇ ਤੁਸੀਂ ਮੇਰਾ ਆਹ ਪਾਤਾ ਵੀ। ਹਾਂ, ਇੱਕ ਵੀ ਗੱਲ ਗਾਲ ਕੱਢੇ ਬਿਨਾਂ ਇੱਕ ਵੀ ਗੱਲ ਨਹੀਂ ਕਰਦੇ ਹੈਗੇ। ਨਾਰਮਲ ਗੱਲ ਕਰੋ, ਤਾਂ ਹੀ ਨਹੀਂ ਬੋਲਦੇ ਹੈਗੇ ਤੁਸੀਂ।
ਇਹਨੇ ਥਾਂ ਪੱਕਾ ਕਰਤਾ ਮੇਰੇ ਗੱਡੀ ਬਣਾਉਣ ਵਾਸਤੇ।
ਹੈਂ? ਤਾਂ ਹੀ ਨਹੀਂ ਬੋਲਦੇ ਹੈਗੇ ਤੁਸੀਂ। ਬਈ ਜਦ ਬੋਲਣਾ ਹੈ। ਹੈਂ? ਕਿੱਥੇ ਬਾਬਾ ਜੀ? ਹੈਂ? ਕਿੱਥੇ ਬਾਬਾ? ਦਿਖਾਈ, ਦਿਖਾਈ ਪੁੱਤ। ਆ ਦੀ, ਆ ਬਾਬਾ। ਇਹ ਛੋਟਾ ਬਾਬਾ ਕਿ ਵੱਡਾ ਹੈ? ਹੋ, ਵੱਡਾ ਬਾਬਾ ਹੈ। ਵੱਡਾ ਬਾਬਾ ਇਹੀ ਹੈ ਪੁੱਤ।
ਬੇਬੇ।
ਬੇਬੇ। ਕਿੱਥੇ ਹੈ ਬੇਬੇ? ਕੀ ਲਿਆਏਗਾ ਬਾਬੇ ਦਾ? ਹੈਂ? ਚੀਜ਼ੀ ਲੈ ਕੇ ਆਏ?
ਬੇਬੇ।
ਬੇਬੇ ਭੱਜ ਗਿਆ। ਹਾਂ, ਚੀਜ਼ੀ ਕਿਵੇਂ ਲਿਆਏਗਾ ਤੂੰ? ਹੈਂ? ਬਾਬਾ ਤਾਂ ਗਿਰ ਗਿਆ ਆਪਣਾ। ਬਾਬੇ ਦੀ ਤਾਂ ਬਹੁਤ ਲੋੜ ਆ ਪੁੱਤ। ਬਾਬੇ ਬਿਨਾਂ ਕੋਈ ਨਹੀਂ ਪੁੱਛਦਾ। ਹੈਂ? ਵੱਡਾ ਬਾਬਾ ਲੈਣਾ ਤਾਂ? ਹੈਂ? ਬਹੁਤ ਵੱਡਾ। ਹੈਂ? ਉਰੇ ਦਿਖਾ ਮੇਰਾ ਬੱਚਾ। ਉਹ ਭੱਜ ਗਿਆ। ਓਏ ਉਰੇ ਆ। ਦਿਖਾਈ ਮੈਨੂੰ, ਮੈਨੂੰ ਦੇ ਦੇ। ਹਾਂ ਬਾਬਾ। ਮੈਨੂੰ ਦੇਈਂ ਪੁੱਤ ਬਾਬਾ। ਦੇ ਦੇ। ਟੌਫੀਆਂ ਲਿਆ ਕੇ ਦਊਂਗੀ ਤੈਨੂੰ। ਬੱਲੇ ਬੱਲੇ, ਇੰਨਾ ਸਿਆਣਾ ਪੁੱਤ, ਇੰਨਾ ਸਿਆਣਾ। ਓ, ਦੇ ਦੇ।
ਨੋ, ਨੋ।
ਨੋ, ਨੋ। ਹਾਏ। ਓ, ਦੇ ਦੇ। ਟੌਫੀਆਂ ਕੌਣ ਖਾਊਗਾ ਫਿਰ? ਕਿਹੜੇ ਮੂੰਹ ਨਾਲ ਖਾਏਗਾ ਟੌਫੀ? ਚੀਜ਼ੀ ਕਿਹਦੇ ਨਾਲ ਖਾਏਗਾ? ਐਵੇਂ ਕਰਕੇ। ਸੱਚੀ। ਕਿੰਨੀਆਂ ਆਣਗੀਆਂ ਇਹਦੀਆਂ? ਹੈਂ? ਖਾਸੀਆਂ ਆ ਜਾਣਗੀਆਂ, ਹਨਾ? ਕੀ ਕਹਿੰਦਾ?
ਐਂ ਕਰਕੇ ਨਾ ਕਿੰਨਾ ਸੋਹਣਾ ਲੱਗਦਾ। क्या बना रहे
ਲੱਗੇ ਕੱਟ ਰਹੇ।
ਕੀ ਬਣਾ ਰਿਹਾ ਹੈ?
ਕਟਾਨਾ।
ਟੇਪ ਖਰਾਬ ਕਰ ਰਹੇ ਆ, ਕਟਾਨਾ।
ਖਰਾਬ ਕਰ ਰਹੇ ਹੈਂ।
ਖਰਾਬ ਹੀ ਕਰ ਰਹੇ ਆ ਸਾਰੇ।
ਸ਼ੋ ਪੀਸ।
ਨਹੀਂ, ਨਹੀਂ, ਮੈਨੂੰ ਨਹੀਂ ਵਧੀਆ ਲੱਗਦਾ ਹੈਗਾ। ਅੱਜ ਅਸੀਂ ਜਾ ਕੇ ਆਏ ਹਾਂ, ਹਰਮਨਜੋਤ ਨਾਨੀ ਦੇ ਰਹਿ ਗਿਆ। ਅੱਧੀਆਂ ਚੀਜ਼ਾਂ ਮਿਸ ਕਰਤੀਆਂ। ਕਿਹੜੀਆਂ ਚੀਜ਼ਾਂ ਮਿਸ ਕਰੀਆਂ ਨੇ? ਐਂ ਤਾਂ ਕੁਲਚਾ ਖਾਊਂਗਾ?
ਕੁਲਚੇ ਵੀ ਤਾਂ ਖਾਊਂਗਾ। ਅੱਜ ਰਾਤ ਨੂੰ ਬਰਗਰ ਬਣਾਇਆ ਸੀ।
ਬਰਗਰ ਪਾ ਦੋ, ਕੁਲਚੇ ਪਾ ਦੋ। ਹੈਂ? ਇਹਦਾ ਢਿੱਡ ਨਹੀਂ ਭਰਦਾ ਹੈਗਾ ਫਿਰ ਵੀ। ਸੁੱਕਿਆ ਪਿਆ, ਜਿਵੇਂ ਕੁਝ ਮਿਲਦਾ ਨਹੀਂ ਹੁੰਦਾ ਵਿਚਾਰੇ ਨੂੰ। ਆਹ ਕੁਝ ਨਹੀਂ।
ਅੱਜ ਤਾਂ ਬੀ ਬੀ ਚੱਲ ਰਿਹਾ ਸੀ ਪੂਰੀ ਵੀਡੀਓ ਚ, ਬੀ।
ਪਾਪਾ ਦੇ ਨੇ ਬੀ ਬੀ, ਕਿ ਨਹੀਂ? ਪਾਪਾ ਨਾਲ ਹੀ ਬਣਾਉਣਾ ਚਾਹੀਦਾ।
ਮੈਂ ਆਪਰੇਸ਼ਨ ਕਰ ਰਿਹਾ ਕੱਟਣ ਵਾਲਾ, ਇਹ ਲੱਗ ਰਿਹਾ।
5 ਮਿੰਟ ਦੀ ਵੀਡੀਓ ਚ ਇੱਕ ਅੱਧਾ ਮਿੰਟ ਦੀ ਨਿਕਲੂਗੀ ਕਿ ਨਹੀਂ?
ਜੇ ਕੱਢੀ ਲੱਗ ਤਾਂ।
ਹਾਂ।
ਉਹਦੇ ਵਾਂਗ ਦੇਖਿਓ, सांस को ना गायब कर देना, ਸਾਹ ਹੀ ਦਿਖਾ ਦਿੰਦੇ ਕੱਲਾ ਗਾਣੇ ਦੀ ਜਗ੍ਹਾ।